ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਤਿੰਦਰ, PINDAN AALE JATT channel 'ਚ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੇ ਵੀ ਚਾਹੀਦੇ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ ਦੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਤੇ ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਆਜੋ ਫਿਰ, ਬਣੇ ਰਹੋ ਵੀਡੀਓ ਨਾਲ ਐਂਡ ਤੱਕ ਜੀ। ਲੈ ਫਿਰ ਸੰਧਾਰਾ ਚੱਲਿਆ। ਠੀਕ ਹੈ। ਆਹ ਟੋਪਸ ਨੇ, ਆਪਣੀ ਨੂੰਹ ਨੂੰ ਪਾ ਰਹੀ ਹੈ ਭਾਈ ਮਾਤਾ ਤੀਆਂ ਦਾ ਸੰਧਾਰਾ। ਆਹ ਘਿਓ ਆ ਗਏ, ਉਹ ਡੱਬਾ ਆ ਗਿਆ, ਫਰੂਟ ਆ ਗਏ, ਇੱਕ ਦੋ ਡੱਬਾ ਹੋਰ ਲੈਣਾ ਹੈ ਸਪੈਸ਼ਲ, ਉਹ ਮਿਲਿਆ ਨਹੀਂ ਹੈ। ਹਾਂ ਭਾਈ, ਲੈ ਜੀ।
ਹਾਂ, ਇੱਕ ਖੰਮਣ ਗਿਣੀ।
ਮੁੰਡੇ ਨੂੰ।
ਇੱਕ ਖੰਮਣੀ ਹੋਰ ਲਿਆ।
ਹੈ ਮੈਨੂੰ ਮੇਰੇ ਹੱਥ ਮੈਂ ਉਹ ਕਰ ਰਹੇ ਆ।
ਉਹ ਵੀ ਉਸੀ ਦਾ, ਉਹ ਤੇਰੀ ਹੈ।
ਬੇਇਨਸਾਫੀ।
ਆਹਾ।
ਹਾਂ, ਨਹੀਂ, ਸਭ ਕੋਈ ਗੱਲ ਨਹੀਂ, ਮੈਂ ਤਾਂ ਤੇਰੀ ਚਾਅ ਕਰ ਰਹੀ।
ਨਾ, ਮੇਰੇ ਗੱਲ ਹੈ।
ਤੇਰੇ ਗੱਲ ਵੀ ਹੈ, ਤੂੰ ਵੀ ਉਹਨਾਂ ਦੀ ਗੱਲ ਹੈ।
ਉਹ ਤਾਂ ਫਿਰ ਉਸ ਨੂੰ ਦੇ ਦੇਣਾ।
ਮੈਨੂੰ ਕੋਈ ਨਾ, ਉਹ ਕਿੱਥੇ ਗਿਆ? ਉਹ ਬਾਹਰ ਹੈ। ਉਹ ਆਪਣੇ ਘਰ ਆ, ਉਹ ਸੰਧਾਰਾ ਦੇਣਾ ਹੀ ਪਊ ਉਹ ਵੀ ਤੇਰੇ ਗੱਲ ਹੀ ਵਿਚਾਰੀ। ਅੱਧੋ ਅੱਧ ਕਰ ਲੈ। ਕਿੰਨੇ ਆ?
ਕੱਢਣਾ ਨਹੀਂ, ਰਸਤੇ ਮੈਂ ਜਾਂਦਾ ਜਾਂਦਾ।
ਇਹ ਖੰਮਣੀ ਲਿਆ, ਕਿੱਥੇ ਰੱਖਣੇ ਖੰਮਣੀਆਂ?
ਲੈ ਜੀ, 5000 ਰੁਪਇਆ।
ਖੰਮਣੀਆਂ ਕੱਢ ਕੇ ਲਿਆ।
ਨਾਲ ਟੋਪਸ ਪਾਤੇ ਮਾਤਾ ਨੇ। ਹੈਂ, ਸਮਾਨ ਹੋ ਗਿਆ ਕੋਲ। ਚਲੋ, ਖੰਮਣੀ ਇਹ ਕੱਢ ਦੇ, ਦੋ ਪਾਈ ਰੱਖੀਆਂ ਨੇ।
ਹਾਂ, ਉਹ ਪਾ ਕੇ ਭਾਈ ਬਾਹਰ ਪੂਰੇ ਪੂਰੇ।
ਨਹੀਂ, ਦੋ ਆ ਖੰਮਣੀਆਂ, ਇਹ ਕੱਢ ਲਾ।
ਹਾਂ ਭਾਈ, ਤੂੰ ਬਣਾ ਕੇ ਰੱਖੇ ਕਰ।
ਨਹੀਂ, ਦੋ
ਭਾਈ, ਮੇਰਾ ਕਾਰੀਗਰ ਨਹੀਂ ਯਾਰ ਹੈਗਾ।
ਅੱਛਾ।
ਹੋਰ ਮੈਂ ਕਿਹਾ ਕੁੜੀ ਪਸੰਦ ਆ ਤੇ ਜਦ ਵੀ ਰੱਖੇ ਔਰ ਪੂਰੇ ਪੂਰੇ।
ਹਾਂ।
ਸਾਰੇ ਮਿਲ ਮਿਲ ਕੇ ਘਿਓ ਰੱਖੇ ਹੋਏ ਨੇ।
ਹਾਂ।
ਗਿਣੇ ਹੋਏ ਤੇ 100 ਰੁਪਇਆ ਹੋਰ ਪਾਵਾਂ ਇਸ ਤੇ।
ਹਾਂ, ਗਿਣੇ ਹੋਏ।
5100।
ਹਾਂ। ਫਿਰ ਹੌਲੀ ਹੌਲੀ ਸੋਚਿਆ।
ਆ ਉਕਾ ਹੋ ਗਿਆ ਕਿੱਟ ਕਾ, ਮੇਕਅਪ ਕਿੱਟ ਕਾ।
ਤੇਰਾ ਵੀ ਹੋ ਗਿਆ, ਵਿੱਚ ਕੱਪੜੇ ਕੁੱਪੜਿਆਂ ਦੇ ਹੋ ਗਏ।
ਵਿੱਚ ਹੋਰ ਲੈ ਲੂਗੀ, ਪਸੰਦ ਆਈ ਆਪਣੇ ਜਿਹੜੇ ਲੈਣੇ ਹੋਣਗੇ। ਚਲੋ ਜੀ।
ਜੇ ਤਾਂ ਵੱਧ ਦਿੰਦੀ ਹੋਰ। ਰੱਬ ਨੇ ਸਭ ਕੁਝ ਦਿਆ ਵਾ, ਚੱਲ ਫਿਰ ਹੁਣ ਭਾਈ ਕੀ ਕਰੀਏ, ਕਿ ਨਹੀਂ? ਹੁਣ ਪਾਪਾ ਬਿਮਾਰ ਹੋ ਗਏ।
ਹੁਣ ਤਾਂ ਠੀਕ ਹੋ ਗਿਆ ਬਾਪੂ।
ਹਾਂ, ਚੱਲ ਠੀਕ ਹੋ ਗਿਆ ਤਾਂ ਹੀ।
ਬਾਪੂ ਸਾਡਾ ਭਾਈ, ਲੋਕ ਕਹਿੰਦੇ ਨੇ ਵੀਡੀਓ ਨਹੀਂ ਆ ਰਹੀ ਜੀ, ਜਿਹੜੀ ਸਾਡਾ ਥੋੜਾ ਹੋ ਗਿਆ ਢਿੱਲਾ, ਤਾਂ ਕਰਕੇ ਨਹੀਂ ਵੀਡੀਓ ਪਾ ਰਹੇ ਜੀ। ਆਹ ਬਾਂਹ ਖੜ ਗਈ ਸੀ ਇੱਕ, ਚੱਲ ਐ ਮਾਲਕ ਦੀ ਕਿਰਪਾ ਹੋ ਗਈ, ਠੀਕ ਆ ਨਾ, ਫਿਰ ਨਹੀਂ ਲੱਗੇ। ਹੁਣ ਠੀਕ ਆ ਨਾ, ਓਕੇ ਆ ਹੁਣ ਵੀ। ਹਾਂ, ਪਹਿਲਾਂ ਹੋ ਗਈ ਸੀ, ਮਤਲਬ ਖੜ ਗਈ ਸੀ ਇਕੱਲੀ ਬਾਂਹ, ਹੁਣ ਠੀਕ ਆ, ਚਲੋ ਮਾਲਕ ਦਾ ਸ਼ੁਕਰ ਹੈ ਭਾਈ।
ਹਾਂ, ਮਨ ਫਿਕਰ ਲੱਗ ਗਿਆ।
ਹਾਂ, ਠੀਕ ਆ ਹੁਣ, ਓਕੇ ਆ ਰਿਪੋਰਟ। ਸੰਧਾਰਾ ਲੈ ਕੇ ਚੱਲੇ ਆ ਅੱਜ। ਚਲੋ ਜੀ।
ਚਲੋ ਜੀ।
ਫੜ ਬਈ, ਆਪ ਨੂੰ ਦੇਣਾ ਪਵੇ 150 ਰੁਪਏ।
ਆਹੋ, ਲੱਗ ਹੀ ਲੈ ਸੰਧਾਰਾ ਲੈ ਕੇ ਚੱਲਿਆ।
ਲੱਗ ਹੀ ਲੈ ਕੇ ਜਾਏਗਾ ਸੰਧਾਰੇ, ਭੈਣ ਭਾਈ ਜਾਏਗਾ।
ਭੈਣ ਭਾਈ ਨਹੀਂ ਕਹਿ ਰਿਹਾ,
ਹਾਂ
ਚਲੋ ਚਲੀਏ।
ਅਮਨ ਦੇਣਾ ਪਏਗਾ 100 ਰੁਪਇਆ।
ਚਲੋ।
ਚਲੋ।
ਮੈਂ ਮੇਰੇ ਗੱਡੀ ਮੈਂ ਰੱਖਾਂ, ਮੇਰੇ ਗੱਡੀ ਮੈਂ ਰੱਖਾਂ, ਮੇਰੇ ਗੱਡੀ ਮੈਂ ਰੱਖਾਂ।
ਹੈ ਤੂੰ ਅਲੱਗ ਗੱਡੀ ਲੈ ਕੇ ਜਾਊਂਗਾ, ਮੈਂ ਅਲੱਗ ਲੈ ਕੇ ਜਾਊਂਗੇ।
ਹੋਰ
ਜਿਹਦੇ ਤੂੰ ਦੋ ਹੱਥਾਂ ਨਾਲ ਫੜ ਕੇ ਲੈ ਜੀ ਡੱਬੇ ਉਂਚ ਹੀ ਚੱਲ ਜਾਈ ਕਰਾਂ।
ਚੱਕੋ, ਚੱਕ ਲਓ ਇੱਕ ਡੱਬਾ।
ਯਾ ਚੱਲ ਲਾਲੀ ਚਲੋ।
ਉਹਦੇ ਮਾ ਆਇਆ ਓਏ, ਲੈ ਕੇ ਚੱਲੀ ਤੂੰ, ਆਪਾਂ ਦੋਨੇ ਚੱਲੇ ਗੱਡੀ ਮਾ ਜਾ।
ਆਹੋ, ਨਹੀਂ ਦੋਨੇ ਵਗ ਜਾਏਂਗੇ ਮੀਆਂ ਬੀਬੀ।
ਹੈ ਆਜੋ ਆਜੋ
ਚਲੋ ਭਾਈ ਚਲੇ।
ਰਣਦੋਈਆ ਹੈ, ਆਪਣੀ ਭੈਣ ਕੋਲ ਸੰਧਾਰਾ ਲੈ ਕੇ ਚੱਲਿਆ।
ਉਹ ਤੂੰ ਇਹ ਦੇਖੋ।
ਚਲੋ ਚੱਲ, ਤੇਰੇ ਪਾਪੇ ਨੂੰ ਚੁਕਾਵਾ ਇੱਕ।
ਹਾਂ ਦੇਖ, ਪਾਪਾ ਤੇਰਾ ਸੰਧਾਰਾ ਲੈ ਕੇ ਜਾ ਰਿਹਾ।
ਆਜੋ ਆਜੋ।
ਉਹ ਹੈ।
ਹੁਣ ਤਾਂ ਸੋਹਰਾ ਵੀ ਚੱਕਣੇ ਜੋਗਾ ਹੋ ਗਿਆ ਸੰਧਾਰਾ।
ਹੋਰ
ਆਜਾ
ਚੱਕ ਲੈ, ਚੱਕ ਲੈ, ਚੱਕ ਲੈ, ਚੱਕ ਲਿਆ ਬਈ।
ਚੱਕ ਲੈ।
ਆਜਾ।
ਚਲੋ
ਅਮਨ ਤੂੰ ਲਾ ਜਾ।
ਚਲੋ ਚਲੋ ਚਲੋ।
ਦੋ ਮਜ਼ਾ ਉਹ ਤਾਂ ਮਾਰ ਚਲੀਏ। ਉਰੇ ਆ, ਇੱਕ ਮਿੰਟ, ਮੈਂ ਸਮਾਨ ਰਖਾਇਆ, ਮੈਂ ਆ ਰਹੀ ਹਾਂ। ਅੱਗੇ ਆ ਜਾ, ਅੱਗੇ ਅੱਗੇ। ਬੰਦਿਆਂ ਨੇ ਚਾਰਾਂ ਨੇ ਜਾਣਾ, ਗੱਡੀਆਂ ਦੋ ਜਾਏਂਗੀਆਂ ਹੈ। ਹਮੇ ਤਾਂ ਆਪਣੀ ਗੱਡੀ ਮੈਂ ਰੱਖਾਂਗੇ। ਆ ਕਿਹੜਾ ਟੁੱਟੀ ਹੈ?
ਚਲੋ
ਉਹ ਧੁੱਪ ਮਾ ਕਰਨੇ ਕਰਕੇ ਉਹ ਹੋ ਗਿਆ।
ਚਲੋ ਚਲੋ, ਮੈਂ ਚਲਾਂ ਅੱਗੇ ਕੀ ਹੈ।
ਚੱਲ ਅਮਨ ਬੈਠ।
ਉਹ ਉਦਮ ਨੂੰ ਉਹ ਕਰਨਾ, ਉਦਮ ਕੇ ਬੂਟ ਪਾ ਕੇ ਲਿਆਵਾਂ ਪਹਿਲਾਂ ਨਵੀਂ ਬਹੂ ਨੂੰ।
ਇਹ ਵੀ ਸਿਆਪਾ ਹੈ।
ਇਹਨੂੰ ਹੀ ਬੰਦ ਕਰ ਦੇ,
ਹੈਂ
ਆ ਜਾਓ।
ਇਹਨੂੰ ਵੀ ਬੰਦ ਕਰ ਦੇਣਾ ਮੈਂ।
ਲੈ
ਕਿੱਦਾਂ ਪਾਣਾ?
ਆ
ਮਿੱਟੀ ਚੱਕ ਲੇਗਾ, ਲੈ ਕੇ ਉੱਪਰ ਰੱਖ ਦੇ।
ਚਲੋ ਭਾਈ,
ਸਤਿ ਸ਼੍ਰੀ ਅਕਾਲ ਜੀ, ਹੋ ਠੀਕ ਹੈ?
ਸਭ ਵਧੀਆ।
ਚਲੋ ਚਲੋ।
ਸਤਿ ਸ਼੍ਰੀ ਅਕਾਲ।
ਝੋਲਾ ਗਏ ਬੋਲੇ ਮੂੰਹ ਵਾਲਾ। ਹਾਂਜੀ, ਸਤਿ ਸ੍ਰੀ ਅਕਾਲ ਜੀ। ਹੈ
ਠੀਕ ਠਾਕ।
ਠੀਕ ਹੈ ਮਾਤਾ ਜੀ। ਸਤਿ ਸ਼੍ਰੀ ਅਕਾਲ। ਚਲੋ ਹਾਂਜੀ, ਅੰਦਰ ਚਲੀਏ।
ਜਿੱਧਰ ਮਰਜ਼ੀ ਬੈਠ ਜਾਓ, ਉੱਧਰ ਲੋ।
ਜਿੱਧਰ ਮਰਜ਼ੀ ਬਈ, ਇੱਧਰ ਲੜੀ ਸੁੱਤਾ।
ਉੱਠ ਜਾ ਲਵ।
ਹਾਂਜੀ।
ਇੱਧਰ ਬਹਿ ਜਾਂਦੇ, ਫਿਰ ਉੱਧਰ ਬੈਠਾਂਗੇ।
ਉਹਨੂੰ ਚਾਹ ਬੜੀ ਠੰਡੀ ਹੋ ਗਈ ਓਏ।
ਮੈਂ ਨਹੀਂ ਪੀਣੀ।
ਕਿਉਂ? ਹੋਰ ਬਣ ਪਿਆ।
ਤੇ ਸਮੋਸਾ ਖਾ ਲੈ।
ਪੀ ਲੈ ਯਾਰ।
ਸਮੋਸਾ ਵੀ ਨਹੀਂ ਖਾਣਾ ਇਹਨੇ, ਖਾਂਦਾ ਨਹੀਂ ਸਮੋਸਾ।
ਹੂੰ।
ਹੈ ਤੁਹਾਨੂੰ ਸਮੋਸਾ ਖਾਣਾ?
ਉਹ ਨਹੀਂ ਕੁਝ ਵੀ ਖਾਂਦਾ।
ਉਹ ਤੂੰ ਖਾ ਲੈ, ਸਮੋਸਾ ਖਾ ਲੈ। ਹੈ।
ਰਸਗੁੱਲਾ ਖਾ ਲੈ ਫਿਰ।
ਲੈ ਮੈਂ ਦਵਾਂ।
ਸਟਾਰਟ ਕਰ ਦੋ।
ਘਰ ਵਾਲੇ ਨੂੰ ਸੰਧਾਰਾ ਦੇਣ ਲੱਗੀ ਦੀ।
ਕਿਸ ਤਰ੍ਹਾਂ ਦਾ ਮੇਰਾ?
ਸੰਧਾਰਾ ਦੋ ਆਪਣੇ ਘਰ ਵਾਲੇ ਦਾ।
ਆ ਲੈ ਉਧਰ ਫੜੀ, ਤੇਰੇ ਮਾਮੇ ਨੂੰ ਸੰਧਾਰਾ ਦੇ ਕੇ ਆਵਾਂ, ਲੈ ਫੜਿਓ।
ਫੜੇਗਾ ਤੇਰਾ ਆਪਣਾ ਕਹਿਣਾ ਨਹੀਂ ਮੰਨਦਾ, ਮਾਮੀ ਇਹ ਕਹਿਣਾ ਮੰਨਦਾ ਹੈ ਉਹ ਆਪਣੀ ਦਾ।
ਦੇਖੋ ਜੀ, ਇੱਕ ਸੰਧਾਰਾ ਲੈ ਕੇ ਇੱਕ ਮੈਂ ਆਪਣੇ ਘਰ ਵਾਲੇ ਨੂੰ ਦੇ ਰਹੀ ਹਾਂ।
ਉੱਪਰ ਉੱਪਰ ਜੋੜਾ ਤੇ ਸੂਚੀ ਰੱਖ ਦੇ।
5000 ਰੁਪਏ।
ਹੈਲੋ ਹੈਲੋ,
ਕਮਾਲ ਹੈ।
ਪਤਾ ਨਹੀਂ ਲੱਗ ਰਿਹਾ, ਕਹਿੰਦੇ ਸੁਣ ਨਹੀਂ ਰਿਹਾ।
5000 ਕਹਿੰਦਾ ਵਿੱਚੇ ਪਾਤਾ ਨੇ।
ਚੰਗੀ ਤਰ੍ਹਾਂ ਦੇਖ ਲਓ ਕਿਤੇ ਖਾ ਨਾ ਜਾਏ ਨਾਲ ਹੀ।
ਚੱਲ ਚਲੀਏ।
ਨਾ ਜਾਓ।
ਹਾਂ, ਚੱਲ ਠੀਕ ਹੈ।
ਫੇਰ ਆਵਾਂਗੇ।
ਮਿਲ ਲਾਂਗੀ ਕਹਿੰਦੇ।
ਆ ਦੇਖ ਲੈ।
ਚਲੋ।
ਚਲੋ।
ਚੰਗਾ ਪੁੱਤ, ਜੈ।
ਚਲੋ ਚਲੀਏ, ਚੰਗਾ ਮਾਸੀ।
ਧਿਆਨ ਨਾਲ।
ਚਾਬੀ ਮੇਰੀ ਹੈ।
ਤੇਰੀ।
ਮੈਂ ਸਾਡੇ ਗੱਡੀ 'ਚ ਆਇਆ ਨਹੀਂ, ਮੋਟਰਸਾਈਕਲ ਤੇ ਆਇਆ।
ਮਾਰਕੀਟ ਤੋਂ ਲਿਆਈ, ਕਹਿੰਦੀ ਮੈਂ ਦੀਦੀ ਨੂੰ ਭੇਜਿਆ, ਉਹ ਕਹਿੰਦੀ ਪਾਉਣ ਕੀ ਪਤਾ ਮੈਂ ਖਤਮ ਹੋ ਗਿਆ।
ਅੱਛਾ, ਹਾਂ, ਉਹ ਫਿਰ ਆਪਾਂ ਹੈ ਨਾ।
ਬਸ ਤੂੰ ਓਏ ਉਹ ਦਮਾ ਲਾ ਦੇ।
ਚਲੋ।
8 ਲੱਖ ਦੀ ਗੱਡੀ, 8 ਲੱਖ 12,000।
ਚਲੋ ਬਈ।
ਉਹਨੇ ਬੋਲੀ ਜਾਏਂਗੇ, ਚੱਲ।
ਠੀਕ ਹੈ ਵੀ।
ਚਲੋ ਚਲੋ।
ਚੰਗਾ ਵੀ।
ਪਾਪਾ ਟੀ ਸ਼ਰਟਾਂ ਪਵਾ ਦੀਆਂ ਵਿਚਾਰਿਆਂ ਨੂੰ।
ਹੈਂ?
ਹਾਂ।
ਪਾਪਾ ਨੇ ਟੀ ਸ਼ਰਟਾਂ ਪਵਾ ਦੀਆਂ ਵਿਚਾਰਿਆਂ ਨੂੰ।
ਹੋਰ।
ਕਦੇ ਤਾਂ ਬਾਪੂ ਮਾਡਰਨ ਬਣਾਇਆ, ਚਾਹੇ ਬਿਮਾਰ ਹੋ ਕੇ ਬਣਾਇਆ।
ਚਲੋ।
ਬਸ।
ਹੁਣ ਇੱਕ ਜੀਨ ਦੀ ਪੈਂਟ ਲਿਆਂਦੀ। ਉਹ ਵੈਸੇ ਠੀਕ ਹੈ ਬਾਪੇ, ਲੋਰਾਂ ਪਾ ਲੈ ਇਸ ਤਰ੍ਹਾਂ।
ਪਾਉਂਦਾ ਨਹੀਂ ਵੀ ਸੌ ਤੈਨੂੰ ਘਾਟ ਠੰਡੀ ਆ ਨੇ।
ਹਾਂ, ਲੋਰਾਂ ਪਾ ਲਵੇ ਗੱਲ, ਲੋਰਾਂ ਲਿਆਂਦੀ ਇੰਦਰ।
ਕੋਈ ਨਹੀਂ।
ਮੇਰੇ ਕੁਛ ਰਿਹਾ ਤਾਂ ਨਹੀਂ ਉਰੇ, ਪਾਸ ਤਾਂ ਮੇਰਾ ਗੱਡੀ ਮੈਂ ਤਾਂ ਮੇਰਾ।
ਹਾਂ, ਜੋ ਰਹਿ ਗਏ
ਮੇਰੇ ਤਿੰਨ ਤੋਂ ਅੱਜ ਪਤਾ ਨਹੀਂ ਕਿਸ ਤਰ੍ਹਾਂ ਮੁੰਡਾ ਪਿੱਛੇ ਬੈਠ ਗਿਆ, ਮੇਰੇ ਅੱਗੇ ਬੈਠ।
ਓ ਵਾਹਿਗੁਰੂ।
ਕੈਮਰੇ ਹੀ।
ਆ ਜੀ ਫਿਰ ਤੀਆਂ ਸੰਧਾਰਾ ਲੈ ਕੇ ਆ ਜੀ। ਪਾਪੇ ਨੂੰ ਭੇਜ ਦੇ, ਪਾਪੇ ਨੂੰ ਤੀਆਂ ਦਾ ਸੰਧਾਰਾ ਲੈ ਕੇ ਹੈ ਮੰਮੀ।
ਹਾਂ।
ਪਾਪੇ ਨੂੰ ਭੇਜ ਦੇ, ਇੱਕ ਹੱਥ ਮੈਂ ਉਧਰ, ਇੱਕ ਹੱਥ ਮੈਂ ਉਧਰ, ਪੀਪਾ ਲੈ ਕੇ ਆ ਜਾਏਗਾ। ਠੀਕ ਨਹੀਂ?
ਚਲੋ।
ਚੱਲ ਠੀਕ ਹੈ, ਠੀਕ ਹੈ।
ਚਲੋ ਬਈ।
ਚੰਗਾ ਮੰਮੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪਾਪੇ। ਚੰਗਾ ਕਹਿੰਦੇ ਸਤਿ ਸ਼੍ਰੀ ਅਕਾਲ ਬਾਅਦ ਵਿੱਚ ਜ਼ਿਆਦਾ ਆਈ ਹੈ। ਚੱਲ ਠੀਕ ਹੈ ਬਈ।
ਚੰਗਾ।
ਚੰਗਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਚਲੋ ਵੀ, ਮੇਰੇ ਪਰਸ ਪਿੱਛੇ ਹੈ ਨਾ। ਆ ਗਏ। ਉਦੋਂ ਤਾਂ ਆਪਣੇ ਆਪ ਪਿੱਛੇ ਲੱਗ ਗਿਆ ਬੈਠਣ ਹੁਣ।
ਆਹੋ, ਛੇੜ ਦੇ ਉਹਨੂੰ।
ਓਹੋ, ਆ ਮੇਰੇ ਉੱਪਰ ਜ਼ਰੂਰ ਪਾਣੀ ਗੇਰਨਾ ਹੋਵੇ ਤਾਂ ਹੀ ਜਾਣਗੇ। ਅੱਛਾ, ਬਾਪ ਪੁੱਤਾਂ ਨੇ ਸਲਾਹ ਕਰੀ ਸੀ ਵੀ ਪਾਣੀ ਗੇਰਨਗੇ ਇਹਦੇ ਉੱਪਰ। ਬਾਏ।
ਬਾਏ।
ਚਲੋ।
ਲਓ ਜੀ, ਫਿਰ ਆਹ ਤਾਂ ਸੀਗਾ ਆਪਣਾ ਅੱਜ ਦਾ ਬਲੌਗ, ਤੇ ਜੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਤੇ ਵੀਡੀਓ ਨਾਲ ਤੱਕ ਜਰੂਰ ਦੇਖਿਆ ਕਰੋ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੋ, ਹੁਣੇ ਹੁਣੇ ਆਏ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਪਹੁੰਚ ਸਕੇ ਤੁਹਾਡੇ ਕੋਲ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਨਾਲ ਤੱਕ ਜਰੂਰ ਦੇਖਿਆ ਕਰੋ ਜੀ। ਕਰਦੇ ਆਪਾਂ ਬਲੌਗ ਦਾ ਇੱਥੇ ਐਂਡ ਜੀ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਨਾਲ ਜੀ। ਹੱਸਦੇ ਵੱਸਦੇ ਰਹੋ, ਰੱਬ ਤਰੱਕੀ ਦੇ ਤੁਹਾਨੂੰ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ।